ਸੀ ਜੀ, ਮੈਂ ਕੀਰਤਨ ਤੋਂ ਆਇਆ ਸੀ ਜੀ ਉੱਧਰ ਤੋਂ। ਤਿੰਨ ਜਣੇ ਸੀ ਅਸੀਂ, ਕੀਰਤਨ ਲਾ ਕੇ ਆ ਰਹੇ ਸੀ ਤੇ ਨਾ ਇਹ BMW ਬਹੁਤ ਤੇਜ਼ੀ ਨਾਲ ਆ ਰਹੀ ਸੀ ਪਿੱਛੇ ਤੋਂ ਤੇ ਅੱਗੇ ਟਰੱਕ ਜਾ ਰਿਹਾ ਸੀ, ਟਰੱਕ ਦੇ ਵਿੱਚ ਵੱਜੀ ਤੇ ਬਹੁਤ ਤੇਜ਼ੀ ਨਾਲ ਟਰੱਕ ਦੇ ਨਾਲ ਚਿਪਰੀ ਆ ਹੁਣ ਵੀ ਗੱਡੀ ਉਹ। ਤੇ ਉਸ ਤੋਂ ਬਾਅਦ ਪਲਟੀਆਂ ਖਾ ਕੇ ਦੂਜੇ ਡਿਵਾਈਡਰ ਪਾਸ ਕਰਕੇ ਨਾ ਪਰਲੇ ਪਾਸੇ ਚਲੀ ਗਈ, ਉਹ ਰੋਂਗ ਸਾਈਡ ਚਲੀ ਗਈ ਤੇ ਉੱਥੇ ਜਾ ਕੇ ਬੰਦੇ ਕੱਢ ਲਏ ਤੇ ਉਸ ਤੋਂ ਥੋੜੇ ਟਾਈਮ ਬਾਅਦ ਹੀ ਉਹ ਗੱਡੀ ਬਲਾਸਟ ਹੋ ਗਈ।
ਇਹਨਾਂ ਨੂੰ ਫੋਨ ਕਿਹਨੇ ਕਰਿਆ ਸੀ, ਦੱਸੋ? ਇਹ ਆ ਗਏ
ਇਹ ਆਏ ਨਾ, ਨਾ ਮੁਨਸ਼ੀ ਆਇਆ ਉਰੇ, ਨਾ ਐਸਐਸਐਫ ਵਾਲੇ ਆਏ।
ਠੀਕ ਆ।
ਕਿਸੇ ਨੇ ਫੋਨ ਨਹੀਂ ਚੱਕਿਆ ਯਾਰ ਉਰੇ।
ਠੀਕ ਆ ਬਾਈ, ਯਾਰ ਇੱਕ ਮਿੰਟ ਖੜ ਜਾਓ ਯਾਰ।
ਇੱਧਰ ਬਾਈ ਜੀ ਹੁਣ ਲੱਗੇ ਨੇ ਖੋਲਣ ਇਹ, ਆਹ ਦੇਖੋ ਪੈਪਾਂ ਲਾ ਕੇ ਖੋਲਣ 1.5 ਘੰਟੇ ਮਗਰੋਂ ਗੱਡੀ।
ਆਪਾਂ ਕੋਈ ਵੀਡੀਓ ਸ਼ੌਂਕ ਮਾਰੇ ਨਹੀਂ ਬਣਾ ਰਹੇ। ਆਪਾਂ ਨੇ ਪਹਿਲਾਂ ਇਹ ਗੱਡੀ 'ਚ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾਓ। ਇਹ ਚੋਂ ਆਪਾਂ ਪਹਿਲਾਂ, ਇੱਕ ਮਿੰਟ, ਪਹਿਲਾਂ ਇਹ ਚੋਂ ਆਪਾਂ ਨੇ ਬੰਦੇ ਬਚਾਏ ਨੇ।
ਹਾਂ, ਬਚਾਏ ਨੇ।
ਅੱਗ ਉੱਗ ਤਾਂ ਚਲੋ ਗੱਡੀ ਨੂੰ ਲੱਗ ਗਈ, ਕੋਈ ਗੱਲ ਨਹੀਂ, ਆ ਜਾਓ। ਆਪਾਂ ਸਾਰਿਆਂ ਨੇ ਬੰਦੇ ਬਚਾਏ ਨੇ ਬਾਈ ਰਲ ਕੇ, ਬੰਦੇ ਆਪਾਂ ਬਚਾ ਕੇ ਹਸਪੀਟਲ ਭੇਜਤੇ।
ਭੇਜਤੇ ਜੀ, ਪਰ ਕੋਈ ਨਾ ਤਾਂ ਐਸਐਸਐਫ ਵਾਲਾ ਆਇਆ, ਨਾ ਐਂਬੂਲੈਂਸ ਆਈ, ਨਾ ਪੁਲਿਸ ਵਾਲਾ ਆਇਆ, ਕਿਸੇ ਨੇ ਤਾਂ ਆਣਾ ਦੀ। ਇੰਨੇ ਫੋਨ ਵਾਲੇ ਕਿਸੇ ਨੇ ਫੋਨ ਨਹੀਂ ਚੱਕਿਆ ਜੀ ਇੱਥੇ।
ਬਾਈ ਜੀ।
ਕਾਕੂ ਵਾਲੇ ਖੜੇ
ਮੁਨਸ਼ੀ ਨੇ ਚੱਕਿਆ ਉਰੇ ਦੜਬੇ ਦੇ ਨੇ।
ਕਹਿੰਦਾ।
ਕੀ ਨਾਮ ਹੈ?
ਮੈਂ ਜੀ ਜੀਵਨ ਸ਼ਰਮਾ ਜੀ, ਪਾਤੜਾਂ ਤੋਂ।
ਬਾਈ ਜੀ, ਰਾਤ ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਬੰਦੇ ਦੀ ਡੈਥ ਹੋਈ ਹੈ, ਤੁਸੀਂ ਉਰੇ ਮੌਜੂਦ ਸੀਗੇ ਉਦੋਂ?
ਹਾਂਜੀ। ਹਾਂਜੀ ਹਾਂ, ਮੈਂ ਗੱਡੀ ਇਹ ਡਰਾਈਵ ਕਰ ਰਿਹਾ ਸੀ ਜੀ। ਮੈਂ ਕੀਰਤਨ ਤੋਂ ਆਇਆ ਸੀ ਜੀ ਉੱਧਰ ਤੋਂ। ਤਿੰਨ ਜਣੇ ਸੀ ਅਸੀਂ, ਕੀਰਤਨ ਲਾ ਕੇ ਆ ਰਹੇ ਸੀ ਤੇ ਨਾ ਇਹ BMW ਬਹੁਤ ਤੇਜ਼ੀ ਨਾਲ ਆ ਰਹੀ ਸੀ ਪਿੱਛੇ ਤੋਂ ਤੇ ਅੱਗੇ ਟਰੱਕ ਜਾ ਰਿਹਾ ਸੀ, ਟਰੱਕ ਦੇ ਵਿੱਚ ਵੱਜੀ ਤੇ ਬਹੁਤ ਤੇਜ਼ੀ ਨਾਲ ਟਰੱਕ ਦੇ ਨਾਲ ਚਿਪਰੀ ਆ ਹੁਣ ਵੀ ਗੱਡੀ ਉਹ। ਤੇ ਉਸ ਤੋਂ ਬਾਅਦ ਪਲਟੀਆਂ ਖਾ ਕੇ ਦੂਜੇ ਡਿਵਾਈਡਰ ਪਾਸ ਕਰਕੇ ਨਾ ਪਰਲੇ ਪਾਸੇ ਚਲੀ ਗਈ, ਉਹ ਰੋਂਗ ਸਾਈਡ ਚਲੀ ਗਈ ਤੇ ਉੱਥੇ ਜਾ ਕੇ ਬੰਦੇ ਕੱਢ ਲਏ ਤੇ ਉਸ ਤੋਂ ਥੋੜੇ ਟਾਈਮ ਬਾਅਦ ਹੀ ਉਹ ਗੱਡੀ ਬਲਾਸਟ ਹੋ ਗਈ। ਤੇ ਅਸੀਂ ਐਨੇ ਨੂੰ ਅਸੀਂ ਵੀ ਹਲਚਲ ਜੀ ਮਚ ਗਈ, ਸਾਡੇ ਵੀ ਕੋਈ ਫੇਟ ਮਾਰ ਕੇ ਚੱਲ ਗਿਆ। ਹਾਂਜੀ ਹਾਂ, ਹੌਲੀ ਹੌਲੀ ਅਸੀਂ ਸਾਈਡ ਤੇ ਲਾਣ ਲੱਗ ਰਹੇ ਸੀ, ਸਾਡੇ ਫੇਟ ਮਾਰ ਕੇ ਚੱਲ ਗਿਆ, ਸਾਡੀ ਗੱਡੀ ਆ ਉਰੇ। ਤੇ ਉਸ ਤੋਂ ਬਾਅਦ ਬਸ।
ਤੁਸੀਂ ਲੰਘੇ ਜਾ ਰਹੇ ਸੀ, ਰਾਹਗੀਰ ਹੋ ਤੁਸੀਂ, ਤੁਸੀਂ ਦੇਖਿਆ ਕਿੰਨਾ ਕੁ ਭਿਆਨਕ
ਬਹੁਤ ਜ਼ਿਆਦਾ ਜੀ ਅੱਗ ਜੀ, ਕੋਈ ਲਵੇ ਜਾਣ ਨੂੰ ਜੀ ਨਹੀਂ ਕਰ ਰਿਹਾ ਸੀ, ਇੰਨੀ ਤੇਜ਼ ਗੱਡੀ ਸੀ ਵੀ 120 ਪਲੱਸ ਸਪੀਡ ਹੋਣੀ ਗੱਡੀ ਦੀ ਵੀ ਬਹੁਤ ਜ਼ਿਆਦਾ। ਉਹ 'ਚ ਚਾਰ ਪਤਾ ਨਹੀਂ ਪੰਜ ਜਣੇ ਸਵਾਰ ਸੀ ਉਹ 'ਚ।
ਬਾਈ ਜੀ, ਕੀ ਲੱਗਦਾ ਹੈ ਕਿ ਜਿਹੜੀ ਇਹ ਅੱਗ ਲੱਗੀ ਹੈ ਜੀ, ਬੰਦੇ ਉਸ ਤੋਂ ਪਹਿਲਾਂ ਕੱਢ ਲਏ ਸੀ?
ਹਾਂਜੀ ਹਾਂ, ਬੰਦੇ ਕੱਢ ਲਏ ਸੀ, ਅੱਗ ਬਾਅਦ 'ਚ ਲੱਗੀ ਆ ਉਹ।
ਇਹ ਫਿਰ ਉਦੋਂ ਪ੍ਰਸ਼ਾਸਨ ਵਗੈਰਾ ਆ ਗਿਆ ਸੀ ਜਾਂ ਰਾਹਗੀਰਾਂ ਨੇ ਰੁਕ ਕੇ ਜਿਹੜਾ ਉਹਨਾਂ ਨੇ?
ਨਹੀਂ ਜੀ, ਰਾਹਗੀਰ ਆਏ ਸੀ ਪਹਿਲਾਂ ਤਾਂ, ਪ੍ਰਸ਼ਾਸਨ ਤਾਂ ਬਾਅਦ ਚ ਆਇਆ ਸੀ। ਰਾਹਗੀਰ ਆ ਕੇ ਉਹਨਾਂ ਨੇ, ਲੋਕਾਂ ਨੇ ਵਧੀਆ ਹੈਲਪ ਕਰਕੇ ਕੱਢ ਲਈ ਸੀ ਗੱਡੀ।
ਬਾਈ ਜੀ, ਕੀ ਨਾਮ ਹੈ?
ਪ੍ਰਗਟ ਸਿੰਘ ਹੈ ਵੀਰ ਜੀ।
ਪ੍ਰਗਟ ਜੀ, ਕਿਵੇਂ ਅੱਜ ਤੁਸੀਂ ਇੱਥੇ ਪਹੁੰਚੋਗੇ, ਕਿਸ ਤਰ੍ਹਾਂ ਦਾ ਹਾਦਸਾ, ਕਿੰਨਾ ਵਿਅਕਤੀਆਂ ਦੀ ਇੱਥੇ ਜਾਨ ਗਈ ਹੈਗੀ ਆ?
ਇਹ ਬ੍ਰਦਰ ਸੰਜੀਵ ਜੀ, ਸਾਡੇ ਦਿੜਬੇ ਦੇ ਚਾਰ ਨੌਜਵਾਨ ਸੀ, ਚਾਰ ਤੋਂ ਪੰਜ, ਹਾਲੇ ਪੱਕਾ ਕਲੀਅਰ ਨਹੀਂ ਵੀ ਪੰਜ ਮੁੰਡੇ ਸੀ ਜਾਂ ਚਾਰ ਸੀ। ਸੁਣਨ ਚ ਆਇਆ ਵੀ ਮੁੰਡੇ ਚਾਰ ਸੀਗੇ।
ਉਹ ਰਾਤ ਕਰੀਬ 11 ਕੁ ਵਜੇ ਦੇ ਕਰੀਬ ਇਹ ਐਕਸੀਡੈਂਟ ਹੋਇਆ, ਬਹੁਤ ਭਿਆਨਕ ਐਕਸੀਡੈਂਟ ਹੋਇਆ ਹੈ। ਜਿਹੜੀ ਗੱਡੀ ਵੀ ਤੁਸੀਂ ਦੇਖ ਸਕਦੇ ਹੋ ਵੀ ਮੱਚ ਕੇ ਪੂਰੀ ਤਰ੍ਹਾਂ ਰਾਖ ਹੋ ਗਈ, ਕਿਉਂਕਿ ਪਹਿਲਾਂ ਉਧਰ ਟਰੱਕ ਦੇ ਨਾਲ ਟਕਰਾ ਕੇ ਗੱਡੀ ਇਧਰਲੀ ਸਾਈਡ, ਦੂਜੀ ਸਾਈਡ ਡਿਵਾਈਡਰ ਦੇ ਉੱਪਰ ਦੀ ਪਾਰ ਕਰਕੇ, ਗੱਡੀ ਬਲਾਸਟ ਤਾਂ ਬਾਅਦ ਚ ਹੋਈ ਹੈ, ਗੱਡੀ ਡਿਵਾਈਡਰ ਪਾਰ ਕਰ ਗਈ। ਤਾਂ ਲੋਕਾਂ ਨੇ ਮੌਕੇ ਤੇ ਉੱਤੇ ਬਹੁਤ ਮਿਹਨਤ ਦੇ ਨਾਲ ਉਹ ਨੌਜਵਾਨਾਂ ਨੂੰ ਵਿੱਚੋਂ ਟਾਕੀਆਂ ਤੋੜ ਕੇ ਵਿੱਚੋਂ ਕੱਢਿਆ। ਸੁਣਨ ਚ ਆਇਆ ਵੀ ਤੇ ਸਾਡੇ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ ਰਣੀਆਂ ਜੀ, ਉਹਨਾਂ ਦਾ ਇੱਕ ਬੇਟਾ ਸੀ, ਇੱਕ ਉਹਨਾਂ ਦਾ ਭਾਣਜਾ ਸੀ ਤੇ ਇੱਕ ਮੁੰਡਾ ਸਾਡੇ ਦਿੜਬੇ ਦਾ ਹੋਰ ਦੱਸਦੇ ਆ। ਉਹਨਾਂ ਦੇ ਭਾਣਜੇ ਦੀ ਤੇ ਇੱਕ ਮੁੰਡੇ ਹੋਰ ਦੀ ਡੈਥ ਹੋਈ ਹੈ ਤੇ ਦੋ ਮੁੰਡੇ ਪਾਤੜਾਂ ਹਸਪਤਾਲ ਦੇ ਜੇਰੇ ਇਲਾਜ ਨੇ, ਉਹਨਾਂ ਨੂੰ ਪਟਿਆਲੇ ਰਜਿੰਦਰਾ ਦੇ ਵਿੱਚ ਰੈਫਰ ਕਰਤਾ। ਤੇ ਬਹੁਤ ਵੱਡੀ ਭਿਆਨਕ ਹੈ ਜਿਹੜਾ ਐਕਸੀਡੈਂਟ ਹੋਇਆ, ਬਹੁਤ ਮੰਦਭਾਗੀ ਖਬਰ ਹੈ ਜੀ ਇਹ।
ਸਾਬਕਾ ਪ੍ਰਧਾਨ ਬਿੱਟੂ ਖਾਨ। ਅੱਜ ਦਿੜਬੇ ਦੇ ਵਿੱਚ ਕਾਕੂ ਵਾਲੇ ਲਵੇ ਇੱਕ ਬਹੁਤ ਐਕਸੀਡੈਂਟ, ਭੈੜਾ ਐਕਸੀਡੈਂਟ ਕਹਿ ਸਕਦੇ ਹਾਂ ਅਸੀਂ। ਉਹਦਾ ਭਾਣਜੇ ਦੀ ਡੈਥ ਹੋ ਗਈ। ਇੱਕ ਸਾਡਾ ਮਸ਼ਹੂਰ ਹਲਵਾਈ ਸੀ ਬਸੀਰਾ ਖਾਨ ਜੀ, ਉਹਦੇ ਭਤੀਜੇ ਦੀ ਡੈਥ ਹੋ ਗਈ। ਦੋ ਬੰਦਿਆਂ ਦੀ ਡੈਥ ਹੋ ਗਈ, ਤਿੰਨ ਬੰਦੇ ਫੱਟੜ ਨੇ। ਇਹਦੇ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਜਿਹੜੀਆਂ ਐਂਬੂਲੈਂਸ ਸੜਕ ਤੇ ਰੋਡ ਤੇ ਖੜਾਈਆਂ ਨੇ, ਉਹ ਕਿਰਪਾ ਕਰਕੇ ਜੇ ਕੁਛ ਜਲਦੀ ਪਹੁੰਚ ਜਾਂਦੀਆਂ ਤਾਂ ਹੋ ਸਕਦਾ ਉਹਨਾਂ ਦੀ ਕੁਛ ਬਚਤ ਹੋ ਜਾਂਦੀ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਔਰ ਮੈਂ ਨੌਜਵਾਨ ਜਿਹੜੀ ਪੀੜ੍ਹੀ ਹੈ ਉਹਨੂੰ ਵੀ ਬੇਨਤੀ ਕਰਦਾ ਵੀ ਵੀਰ ਬਣ ਕੇ ਜਿਹੜਾ ਕਿ ਰਾਤ ਨੂੰ ਤੁਸੀਂ ਕਿਤੇ ਸਫ਼ਰ ਕਰਦੇ ਹੋ ਤਾਂ ਤੁਸੀਂ ਸਲੋ ਕਰੋ, ਕਿਉਂਕਿ ਟ੍ਰੈਫਿਕ ਦਾ ਜ਼ਿਆਦਾ ਜ਼ਮਾਨਾ ਹੈ, ਟ੍ਰੈਫਿਕ ਜ਼ਿਆਦਾ ਹੈ। ਇਸ ਕਰਕੇ ਵੀ ਜਿਹੜੀ ਟ੍ਰੈਫਿਕ ਹੈ ਜ਼ਿਆਦਾ, ਵੀ ਸਲੋ ਚੱਲੋ ਔਰ ਨਸ਼ਿਆਂ ਤੋਂ ਰਾਹਤ ਰੱਖੋ, ਕਿਉਂਕਿ ਅੱਜ ਜਿਹੜੀ ਨੌਜਵਾਨਾਂ ਦੀ ਮੌਤ ਹੈ, ਦੋਏ ਜਿਹੜੇ ਮੁੰਡੇ ਤੇ, ਨੌਜਵਾਨ ਮੁੰਡੇ ਤੇ, ਉਹਨਾਂ ਦੀ ਮੈਰਿਜ ਵੀ ਨਹੀਂ ਹੋਈ ਤੀ। ਅੱਜ ਪਰਿਵਾਰ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦਾ ਪਰਿਵਾਰ ਦਾ ਕੀ ਹਾਲ ਹੈ। ਲਗਭਗ ਉਹਨਾਂ ਦੀ ਉਮਰ 20 ਸਾਲ, 19 ਸਾਲ, 20 ਸਾਲ, 19 ਸਾਲ। ਜਿਹੜੇ ਫੱਟੜ ਹੋਏ ਨੇ ਉਹ ਵੀ 18, 19 ਸਾਲ ਦੇ। ਐਂ ਲਾ ਲਓ ਵੀ ਜਮੀ ਨੌਜਵਾਨ ਮੁੰਡੇ ਤੇ, 20 ਸਾਲ ਤੋਂ ਥੱਲੇ ਥੱਲੇ ਮੁੰਡੇ ਤੇ।
ਸਰ, ਇੱਕ ਦੇਰ ਰਾਤ ਐਕਸੀਡੈਂਟ ਹੋਇਆ ਜੀ, ਕਿੰਨੇ ਵਿਅਕਤੀ ਸਵਾਰ ਸੀ, ਕਿਹੜੀ ਗੱਡੀ ਸੀ ਜੀ, ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਹਾਂਜੀ, ਰਾਤ ਇੱਕ ਕਰੀਬ 12, 12:30 ਵਜੇ ਦੇ ਲਗਭਗ ਐਕਸੀਡੈਂਟ ਹੋਇਆ ਕਾਕੂਵਾਲ ਦੇ ਨੇੜੇ, ਜਿਸ 'ਚ BMW ਗੱਡੀ ਸੀਗੀ ਤੇ ਉਸ 'ਚ ਪੰਜ ਵਿਅਕਤੀ ਸਵਾਰ ਸੀਗੇ, ਜਿਨ੍ਹਾਂ 'ਚ ਦੋ ਵਿਅਕਤੀਆਂ ਦਾ ਸਾਡੇ ਕੋਲ ਮੈਡੀਕਲ ਰੁਕਾ ਆਇਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਦੋ ਬੰਦੇ ਨੇ ਜਿਹੜੇ ਉਹ ਦਾਖਲ ਨੇਗੇ ਰਜਿੰਦਰਾ ਹਸਪੀਟਲ। ਅਸੀਂ ਜਿਹੜੇ ਬਣਦੀ ਕਾਰਵਾਈ ਹੈ, ਜੋ ਮ੍ਰਿਤਕ ਨੇਗੇ ਉਹਨਾਂ ਦੇ ਘਰਦਿਆਂ ਦੇ ਬਿਆਨ 'ਤੇ ਜੋ ਬਣਦੀ ਕਾਰਵਾਈ ਹੈ ਜੀ, ਉਹ ਕਰ ਰਹੇ ਹਾਂ ਜੀ।
ਕਿੱਥੋਂ ਕਿੱਥੋਂ ਦੇ ਮੁੰਡੇ ਹੈਗੇ ਨੇ ਸਰ ਇਹ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹ ਦਿੜਬੇ ਦੇ ਨੇਗੇ ਮੁੰਡੇ ਦੋ ਇਹਨਾਂ ਚੋਂ, ਤੇ ਇੱਕ ਉੱਭਿਆਂ ਦਾ ਹੈਗਾ ਜੀ ਤੇ ਇੱਕ ਕਮਾਲਪੁਰ ਦਾ ਹੈਗਾ ਮੁੰਡਾ ਜੀ। ਬਾਕੀ ਅਸੀਂ ਜਾਂਚ ਪੜਤਾਲ ਚੱਲ ਰਹੀ ਹੈ ਜੀ ਤੇ ਜੋ ਵੀ ਹੋਊਗਾ ਉਹ ਅਕੋਰਡਿੰਗ ਟੂ ਲਾ ਅਸੀਂ ਉਹ ਕਾਰਵਾਈ ਕਰ ਰਹੇ ਹਾਂ ਜੀ।
ਸਰ, ਕੋਈ ਜਾਂਚ ਇਹਦੀ ਚੱਲ ਰਹੀ ਹੈ ਜੀ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿੱਧਰ ਜਾ ਰਹੇ ਸੀਗੇ ਲੜਕੇ ਰਾਤ ਨੂੰ?
ਹਾਂਜੀ, ਹਾਲੇ ਅਸੀਂ ਜੋ ਬਣਦੀ ਕਾਰਵਾਈ ਆ ਉਹ ਕਰ ਰਹੇ ਹਾਂ। ਜਿਵੇਂ ਮੈਂ ਦੱਸਿਆ ਵੀ ਪਰਚਾ ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਹੋਊਗੀ ਕਾਨੂੰਨ ਦੇ ਆਧਾਰ 'ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਇਹ ਦਿੜਬਾ ਤੋਂ ਕਿਹੜੀ ਸਾਈਡ ਜਾ ਰਹੀ ਸੀ ਸਰ?
ਇਹ ਦਿੜਬਾ ਤੋਂ ਪਾਤੜਾਂ ਸਾਈਡ ਨੂੰ ਜਾ ਰਹੀ ਸੀ ਜੀ।
ਪੋਸਟਮਾਰਟਮ ਵਗੈਰਾ ਹੋ ਗਿਆ ਸਰ?
ਹਾਂਜੀ, ਉਹ ਅਸੀਂ FIR ਦਰਜ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਪੋਸਟਮਾਰਟਮ ਵਗੈਰਾ ਕਰਵਾ ਕੇ ਜਿਹੜੀ ਬੋਡੀ ਨੇਗੀ ਉਹ ਵਾਰਸਾਂ ਦੇ ਹਵਾਲੇ ਕਰ ਦਾਂਗੇ ਜੀ।